ਪੰਜਾਬ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਦੇ ਆਂਗੇ ਪੇਟ ਰੋਗਾਂ ਤੇ, ਪੁਰਾਣੀ ਧਰਨ ਤੇ। ਦੋਸਤੋ, ਸਾਡੇ ਕੋਲ ਹਰ ਰੋਜ਼ ਸੈਂਕੜੇ ਮਰੀਜ਼ ਅਜਿਹੇ ਆਉਂਦੇ ਨੇ ਜੋ ਪੁਰਾਣੀ ਧਰਨ ਤੋਂ ਪਰੇਸ਼ਾਨ ਹੁੰਦੇ ਨੇ, ਪੇਟ ਰੋਗਾਂ ਤੋਂ ਪਰੇਸ਼ਾਨ ਹੁੰਦੇ ਨੇ। ਸਾਡੇ ਇਲਾਜ ਨਾਲ ਪਹਿਲੇ ਦਿਨ ਤੋਂ ਹੀ ਰੋਗੀ ਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ ਹੈ। ਹੌਲੀ ਹੌਲੀ ਰੋਗੀ ਨੂੰ ਉਸਦੇ ਰੋਗ ਤੋਂ ਛੁਟਕਾਰਾ ਮਿਲ ਜਾਂਦਾ ਹੈ ਤੇ ਪੀੜਤ ਰੋਗੀ ਸੁੱਖਾਂ ਭਰੀ ਜ਼ਿੰਦਗੀ ਜਿਉਣ ਦੇ ਕਾਬਿਲ ਬਣ ਜਾਂਦਾ ਹੈ। ਦੋਸਤੋ, ਜੇ ਤੁਸੀਂ ਵੀ ਪੁਰਾਣੀ ਧਰਨ, ਪੁਰਾਣੇ ਪੇਟ ਰੋਗਾਂ ਤੋਂ ਪਰੇਸ਼ਾਨ ਹੋ, ਜੇ ਤੁਸੀਂ ਵੀ ਵੱਡੇ ਤੋਂ ਵੱਡੇ ਡਾਕਟਰ ਦਾ ਇਲਾਜ ਲੈ ਚੁੱਕੇ ਹੋ, ਵੱਡੇ ਤੋਂ ਵੱਡੇ ਹਸਪੀਟਲ ਦਾ ਇਲਾਜ ਲੈ ਚੁੱਕੇ ਹੋ, ਪਰ ਜੇ ਤੁਹਾਨੂੰ ਤੁਹਾਡੇ ਰੋਗ ਤੋਂ ਛੁਟਕਾਰਾ ਨਹੀਂ ਮਿਲਿਆ, ਤੁਸੀਂ ਲੱਖਾਂ ਰੁਪਈਆ ਖਰਚ ਕਰਕੇ ਵੀ ਪਰੇਸ਼ਾਨ ਹੋ ਚੁੱਕੇ ਹੋਗੇ, ਥੱਕ ਚੁੱਕੇ, ਨਿਰਾਸ਼ ਹੋ ਚੁੱਕੇ ਹੋ, ਤਾਂ ਤੁਹਾਡੇ ਲਈ ਆਸਾ ਦੀ ਕਿਰਨ ਹੈ। ਇੱਕ ਵਾਰ ਸਾਨੂੰ ਜ਼ਰੂਰ ਆ ਕੇ ਮਿਲੋ। ਤੁਹਾਨੂੰ ਤੁਹਾਡੇ ਪੇਟ ਰੋਗ ਤੋਂ, ਤੁਹਾਡੀ ਪੁਰਾਣੀ ਧਰਨ ਤੋਂ ਪਹਿਲੇ ਦਿਨ ਤੋਂ ਹੀ ਛੁਟਕਾਰਾ ਮਿਲੇਗਾ। ਇਹ ਸਾਡਾ ਵਾਅਦਾ ਹੈ। ਸਾਡੇ ਇਲਾਜ ਨਾਲ ਹੁਣ ਤੱਕ ਲੱਖਾਂ ਲੋਕੀ ਠੀਕ ਹੋ ਚੁੱਕੇ ਨੇ। ਤੁਸੀਂ ਵੀ ਜੇ ਪਰੇਸ਼ਾਨ ਹੋ ਤਾਂ ਟਾਈਮ ਨਾ ਗਵਾਓ, ਸਾਨੂੰ ਇੱਕ ਵਾਰ ਜ਼ਰੂਰ ਆ ਕੇ ਪਟਿਆਲੇ ਸਾਡੇ ਦਫ਼ਤਰ ਮਿਲੋ। ਤੁਹਾਨੂੰ ਵੀ ਤੁਹਾਡੇ ਰੋਗਾਂ ਤੋਂ ਮੁਕਤ ਕਰ ਦੇਵਾਂਗੇ। ਸਾਡਾ ਪਤਾ ਨੋਟ ਕਰੋ, ਡਾਕਟਰ ਜਗਸੀਰ ਸਿੰਘ, ਦੀਪ ਨਗਰ, ਝਿੱਲ ਰੋਡ, ਪਟਿਆਲਾ। ਫੋਨ ਨੰਬਰ ਨੋਟ ਕਰੋ, 8196922302, 9814913133। ਦੋਸਤੋ, ਅਸੀਂ 35 ਸਾਲ ਤੋਂ ਕੰਮ ਕਰ ਰਹੇ ਹਾਂਗੇ ਪੇਟ ਰੋਗਾਂ ਦੇ ਵਿੱਚ, ਆਯੁਰਵੈਦਿਕ ਇਲਾਜ ਦੇ ਵਿੱਚ ਪਟਿਆਲੇ ਦੇ ਸਭ ਤੋਂ ਪੁਰਾਣੇ ਡਾਕਟਰ ਆਂਗੇ। ਠੀਕ ਹੈ, ਅੱਜ ਹੀ ਫੋਨ ਤੇ ਸੰਪਰਕ ਕਰੋ ਤੇ ਆਪਣੇ ਰੋਗ ਤੋਂ ਮੁਕਤੀ ਪਾਓ। ਧੰਨਵਾਦ।
ਵਾਹਿਗੁਰੂ।
ਹਾਂ, ਰਿਟਾਇਰਮੈਂਟ ਆ ਥਾਣੇਦਾਰ ਦੀ।